ਜਿਹੜੇ ਨਾ ਗੋਡਿਆਂ ਦੇ ਵਿੱਚ ਲੋਕਾਂ ਨੂੰ ਦਰਦ ਹੁੰਦਾ, ਉਹਨਾਂ ਨੂੰ ਫੱਟ ਕਿਹਾ ਜਾਂਦਾ ਵੀ ਤੇਰਾ ਗਰੀਸ ਮੁੱਕ ਗਿਆ।
ਜੀ।
ਹਾਂਜੀ
ਤੁਸੀਂ ਸੁਣੀ ਇਹ ਗੱਲ?
ਇਹੀ
ਹਾਂਜੀ ਹਾਂਜੀ।
ਇਹ ਸਾਰਿਆਂ ਨੇ ਸੁਣੀ ਹੈ,
ਸੁਣਿਆ ਮੈਂ, ਮੰਮੀ ਕੋਈ ਸੁਣਦੀ ਹੈ, ਮੈਂ ਗਰੀਸ
ਨੀ ਰਿਪਲੇਸਮੈਂਟ ਹੀ ਹੁੰਦੀ ਆ।
ਸਾਰੇ ਇਹ ਗੱਲ ਸੁਣਦੇ ਆ ਵੀ ਗਰੀਸ ਮੁੱਕ ਗਿਆ,
ਹੂੰ ਹੂੰ
ਜੀ
ਬਈ ਗਰੀਸ ਗੋਡੇ 'ਚ ਕਿੱਥੋਂ ਆ ਗਿਆ, ਹੈ ਨਾ?
ਜੀ।
ਹੂੰ।
ਇਹ ਇੱਕ ਸੌਫਟ ਵਰਡ ਸੀਗਾ, ਲੇਕਿਨ ਇਹ ਸਾਰਾ ਹੁੰਦਾ ਕੀ ਹੈ, ਗੋਡੇ 'ਚ ਕੀ, ਮੋਢੇ 'ਚ ਕੀ, ਗਿੱਟਿਆਂ 'ਚ ਕੀ, ਕਮਰ 'ਚ ਕੀ, ਰੀੜ੍ਹ ਦੀ ਹੱਡੀ 'ਚ ਡਿਸਕ ਹਿਲਣਾ, ਕੁਛ ਵੀ ਹੈ, ਇਹ ਸਿਰਫ ਫਲੂਇਡ ਦਾ ਫੰਡਾ, ਸਾਈਨੋਵਲ ਫਲੂਇਡ ਆ ਸਾਡੀ ਬਾਡੀ ਦੇ ਅੰਦਰ, ਜਿਹੜਾ ਕਿ ਇੱਕ ਇੱਕ ਜੁਆਇੰਟ ਤੇ ਆ। ਗੋਡਾ ਤਾਂ ਇੱਕ ਜੋੜ ਆ, ਸਾਡੀ ਬਾਡੀ 'ਚ ਤਿੰਨ ਸੌ ਸੱਠ ਜੋੜ ਆ।
ਇੱਕ
ਕਿੰਨੇ ਜੁਆਇੰਟ ਆ, ਕਿੰਨੀਆਂ ਹੱਡੀਆਂ ਨੇ, ਰੀੜ੍ਹ ਦੀ ਹੱਡੀ 'ਚ ਕਿੰਨੇ ਜੋੜ ਆ,
ਯਾ
ਹਾਂਜੀ।
ਮਤਲਬ ਹਰ ਜੁਆਇੰਟ ਤੇ ਇਹ ਚੀਜ਼ਾਂ ਕੰਮ ਕਰਦੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੂਗਾ। ਨੰਬਰ ਇੱਕ, ਪੰਚਮ ਹਲਦੀ।
ਹੂੰ।
ਇਹਨੂੰ ਜਿਹਨੂੰ ਬਿਮਾਰੀ ਨਹੀਂ ਕੋਈ ਹੈਗੀ ਗੋਡਿਆਂ ਦੀ, ਮੋਢਿਆਂ ਦੀ ਜਾਂ ਦਰਦ, ਜੇ ਉਹ ਲਾਈਫ ਦੇ ਵਿੱਚ ਡੇਲੀ ਅੱਧਾ ਚਮਚ ਹ- ਪੰਚਮ ਹਲਦੀ ਖਾਂਦਾ, ਦੁੱਧ 'ਚ ਪਾ ਕੇ ਚਾਹੇ ਪਾਣੀ 'ਚ ਪਾ ਕੇ, ਠੀਕ ਹੈ ਨਾ, ਉਹਨੂੰ ਕਦੀ ਵੀ ਮਤਲਬ ਅਹ, ਚਾਹੇ ਉਹ ਦਸ ਘੰਟੇ ਮੈਂ ਬੈਠਦਾ ਚੇਅਰ ਤੇ, ਦਸ ਬਾਰਾਂ ਘੰਟੇ ਇੱਦਾਂ ਕੇ ਕੰਮ ਕਰਦਾ, ਉੱਠਣ ਦਾ ਮੌਕਾ ਵੀ ਮੈਨੂੰ ਘੱਟ ਹੀ ਮਿਲਦਾ, ਤੇ ਉਹਦੇ 'ਚ ਕੀ ਹੁੰਦਾ ਕਿ ਜਦੋਂ ਸ਼ਾਮ ਨੂੰ ਉੱਠਦੇ ਆ ਉਵੇਂ ਹੀ ਉੱਠਦੇ ਆ, ਕਿਉਂ ਨਾ ਰੀੜ੍ਹ ਦੀ ਹੱਡੀ ਤੇ ਕੋਈ ਸਟ੍ਰੈਸ, ਨਾ ਕੋਈ ਲੱਤਾਂ ਬਾਹਾਂ ਤੇ ਸਟ੍ਰੈਸ, ਦਿਮਾਗ ਦਾ ਸਟ੍ਰੈਸ ਲੋਕ ਦੂਰ ਕਰ ਜਾਂਦੇ ਨੇ, thank you thank you ਕਰਕੇ ਦੁਆਵਾਂ ਦਿੰਦੇ ਆ ਲੋਕੀ।
ਮੈਂ ਖਾਂਦਾ
ਤਾਂ ਮਤਲਬ ਕਹਿਣ ਦਾ ਕਿ ਜਿਹੜਾ ਹਲਦੀ ਹੈ ਨਾ ਜੀ, ਪੰਚਮ ਹਲਦੀ, ਉਹਦੇ 'ਚ ਕੀ ਪਾਇਆ ਮੈਂ ਤੁਹਾਨੂੰ ਸ਼ੇਅਰ ਕਰਦਾ। ਇਹ ਮੈਂ ਘਰੇਲੂ ਨੁਸਖੇ ਬਈ ਤਾਂ ਦੱਸਦਾ ਰਹਿਣਾ ਕਿ ਇਹਨਾਂ ਨੂੰ ਤੁਸੀਂ ਘਰੇ ਬਣਾਇਆ ਕਰੋ, ਆਪਣੀਆਂ ਕਾਪੀਆਂ 'ਚ ਲਿਖ ਕੇ ਰੱਖ ਲਿਆ ਕਰੋ। ਇਹ ਰੀਲਾਂ ਰੂਲਾਂ ਜਿਹੀਆਂ ਤਾਂ ਨਿਕਲ ਜਾਂਦੀਆਂ ਨੇ ਹੱਥ ਮਾਰੇ ਤੇ, ਫਿਰ ਮੁੜ ਕੇ ਲੱਭਦੀਆਂ ਨਹੀਂ। ਉਸੇ ਟਾਈਮ ਸੇਵ ਕਰੋ ਤੇ ਇਹਨਾਂ ਚੀਜ਼ਾਂ ਨੂੰ ਲਿਖ ਲਿਆ ਕਰੋ। ਲਿਖਣ ਲਿਖਣਾ ਜ਼ਿਆਦਾ ਬੈਟਰ ਆ। ਤੁਸੀਂ ਲੱਗ ਜਾਂਦੇ ਹੋ ਵੀ ਫੋਨ ਕਰੀਏ ਗੋਇਲ ਸਾਹਿਬ ਨੂੰ ਪੁੱਛੀਏ, ਉਹ ਤਾਂ ਦੱਸ ਗਿਆ ਤੁਹਾਨੂੰ, ਉਹ ਤਾਂ ਤੁਸੀਂ ਸੁਣ ਲਓ। ਇਹਦੇ ਵਿੱਚ ਕੀ ਪੈਂਦਾ ਹੈ, ਸਭ ਤੋਂ ਪਹਿਲਾਂ ਕਾਲੀ ਹਲਦੀ, ਫਿਰ ਇਹ 'ਚ ਪੈਂਦੀ ਅੰਬਾ ਹਲਦੀ, ਫਿਰ ਇਹ 'ਚ ਪੈਂਦੀ ਦਾਰੂ ਹਲਦੀ, ਫਿਰ ਇਹਦੇ 'ਚ ਪੈਂਦੀ ਹੈ ਪੀਲੀ ਹਲਦੀ, ਪੰਜਵੀਂ ਇਹਦੇ 'ਚ ਪੈਂਦੀ ਹੈ ਜੰਗਲੀ ਹਲਦੀ।
ਜੀ, ਜੀ।
ਤੁਸੀਂ ਸੁਣਿਆ ਜੀ ਇੰਨੀਆਂ ਹਲਦੀਆਂ ਕਦੇ?
ਮੈਂ ਮੈਂ
ਮੈਂ ਸੁਣੀ ਹੈ।
ਤੁਸੀਂ ਐਵੇਂ ਹਲਦੀ ਰੰਗਾ ਸੂਟ ਪਾਈ ਬੈਠੇ ਹੋ।
<laughs> ਮੈਂ ਨਹੀਂ ਸੁਣਿਆ।
ਪੰਜ ਹਲਦੀਆਂ ਜਿਵੇਂ ਤੁਸੀਂ ਨਹੀਂ ਸੁਣਿਆ, ਆਪਣੇ ਦੇਸ਼ ਦੀ ਪੰਜਾਹ ਪਰਸੈਂਟ ਜਨਤਾ ਨੇ ਨਹੀਂ ਸੁਣਿਆ।
ਨਹੀਂ ਸੁਣੀ।
ਹੂੰ।
ਪੰਜਾਹ ਪਰਸੈਂਟ ਨੂੰ ਹੁਣ ਪਤਾ ਲੱਗ ਗਿਆ, ਜਿੰਨਾ ਮੈਂ ਪੜ੍ਹਾਇਆ ਗਿਆ, ਮੇਰੇ ਤੋਂ ਮੈਂ ਪੜ੍ਹਾਈ ਗਿਆ। ਇਹ ਜਿਹੜੇ ਪੰਜ ਹਲਦੀਆਂ ਦਾ ਮਿਸ਼ਰਣ ਹੈ ਨਾ, ਇਹ ਸਾਡੇ ਸਰੀਰ ਦੇ ਵਿੱਚ ਜਿੰਨੀ ਇਨਫਲਾਮੇਸ਼ਨ ਹੈ, ਸੂਜਨ ਜਿਹਨੂੰ ਸੋਜਾ ਕਹਿੰਦੇ ਹਾਂ ਅਸੀਂ, ਉਹਨੂੰ ਖਤਮ ਕਰਦੀ ਹੈ। ਤੇ ਨਾਲ ਹੀ ਨਾਲ ਇਹਦੇ ਨਾਲ ਫਿਰ ਅਸੀਂ ਬਣਾਇਆ ਕਾਲੇ ਗੋਂਦ ਦਾ ਕੈਪਸੂਲ।
ਉਹੀ ਮੈਨੂੰ ਚੇਤਾ ਨਹੀਂ ਸੀ ਆ ਰਿਹਾ, ਉਹ ਬਲੈਕ ਬਲੈਕ ਕੀ ਸੀ, ਉਹੀ ਸੀਗੀ ਗੂੰਦ ਦਾ ਕੈਪਸੂਲ, ਠੀਕ ਹੈ।
<laughs> ਕਾਲਾ ਗੋਂਦ ਜਿਹੜਾ ਨਾ ਜੀ, ਉਹ ਉਹ ਬਲਕਿ ਇੱਕ ਦੋ ਸ਼ਰਾਰਤੀ ਲੋਕਾਂ ਨੇ ਉਹ 'ਚ ਸ਼ਰਾਰਤ ਕੀਤੀ ਨਕਲੀ ਬਣਾਉਣ ਦੀ, ਫਿਰ ਉਹਨੂੰ ਹੁਣ ਅਸੀਂ ਗੌਰਮੈਂਟ ਤੋਂ ਰਜਿਸਟਰਡ ਕਰਾਇਆ।
ਓਕੇ।
ਹਾਂ, ਹੁਣ ਉਹਦੀ ਝੰਡ ਕਰੀ ਜਿਹੜਾ ਵੀ ਕਰਦਾ ਇੱਦਾਂ ਦਾ ਪੁੱਠਾ ਕੰਮ, ਕਿਉਂਕਿ ਅਸੀਂ ਪੱਚੀ ਤੀਹ ਸਾਲ ਲਾਏ ਨੇ ਜੀ ਇਸ ਚੀਜ਼ ਦੇ ਉੱਤੇ, ਮਿਹਨਤ ਕੀਤੀ ਹੈ, ਲੋਕਾਂ ਤੇ ਅਜਮਾਇਆ, ਬਣਾਇਆ, ਲੋਕਾਂ ਦੇ thank you ਲਏ, ਫਿਰ ਇਹਨੂੰ ਪ੍ਰਮੋਟ ਕੀਤਾ, ਫਿਰ ਗੌਰਮੈਂਟ ਤੋਂ ਰਜਿਸਟਰਡ ਕਰਾਇਆ, ਐਵੇਂ ਤਾਂ ਬਣਿਆ ਨਹੀਂ। ਤੇ ਉਹ ਉਹ ਜਦੋਂ ਅਸੀਂ ਦਿੰਦੇ ਹਾਂ ਨਾ ਜੀ ਇੱਕ ਕੈਪਸੂਲ ਰਾਤ ਨੂੰ ਪੰਚਮ ਹਲਦੀ ਵਾਲੇ ਦੁੱਧ ਨਾਲ, ਜਿਹੜੇ ਲੋਕ ਕਹਿੰਦੇ ਨੇ ਜੀ ਮੈਨੂੰ ਕੋਲੈਸਟਰੋਲ ਦੀ ਪ੍ਰੋਬਲਮ ਆ ਜਾਂ ਟ੍ਰਾਈਗਲਾਈਸਰਾਈਡ ਦੀ ਪ੍ਰੋਬਲਮ ਆ, ਉਹਨੂੰ ਅਸੀਂ ਕਹਿੰਦੇ ਵੀ ਤੈਨੂੰ ਮਿਲਕ ਪ੍ਰੋਡਕਟ ਅਗਰ ਬੰਦ ਨੇ ਤਾਂ ਤੂੰ ਪਾਣੀ 'ਚ ਪਾ ਕੇ ਲਓ, ਕੋਸੇ ਜਿਹੇ ਪਾਣੀ 'ਚ ਹਲਦੀ ਘੋਲ ਕੇ ਉਹਦੇ ਨਾਲ।
ਮਿਲਕ।
ਤੁਸੀਂ ਦੇਖੋ, ਕਾਲੇ ਗੂੰਦ ਤੋਂ ਬਣਿਆ ਕੈਪਸੂਲ, ਉਹਦੇ ਤੋਂ ਬਣੀ ਹੋਈ ਇੱਕ ਜੈਲ, ਇੱਕ ਤੇਲ, ਤੁਸੀਂ ਆਪਣੀ ਮਦਰ ਨੂੰ ਦੇ ਦਿਓ, ਤੁਹਾਨੂੰ ਮਹੀਨੇ ਜਾਂ ਦੋ ਮਹੀਨੇ 'ਚ thank you ਬੋਲ ਜਾਣਗੇ।
ਜੈਲ?
ਜੈਲ ਕਾਲੇ ਗੂੰਦ ਦਾ।
ਉਹ ਵੀ ਖਾਣ ਵਾਲੀ?
ਜੈਲ ਰਾਤ ਨੂੰ ਮਲਣਾ, ਤੇਲ ਦਿਨ 'ਚ ਮਲਣਾ, ਕੈਪਸੂਲ ਰਾਤ ਨੂੰ ਖਾਣਾ ਪੰਚਮ ਹਲਦੀ ਵਾਲੇ ਦੁੱਧ ਨਾਲ।
ਮਲਣ ਵਾਲਾ। ਮੈਨੂੰ ਦੇ ਦਿਓ ਫਿਰ, ਮੈਂ ਅੱਜ ਲੈ ਕੇ ਜਾਊਂਗੀ ਫਿਰ ਮੈਂ ਨੈਕਸਟ ਦੋ ਮਹੀਨੇ ਬਾਅਦ ਰਿਜ਼ਲਟ।
ਉਹ ਆਪਣੇ ਉਹ ਆਏ ਸੀਗੇ ਆਪਣੇ, ਮੈਂ ਤੁਹਾਨੂੰ ਦੱਸਦਾ, ਹਾਂ, ਥੋੜੇ ਦਿਨ ਪਹਿਲਾਂ ਰਾਣਾ ਰਣਬੀਰ ਜੀ ਆਏ ਸੀ ਮੇਰੇ ਕੋਲੇ, ਉਹ ਉਹਨਾਂ ਨੂੰ ਮੈਂ ਦੇਤਾ।
ਹਾਂਜੀ।
ਪਹਿਲਾਂ ਤਾਂ ਉਹਨਾਂ ਨੇ ਮੇਰੇ ਨਾਲ ਜਦੋਂ ਗੱਲਬਾਤ ਕੀਤੀ, ਉਹਨਾਂ ਨੂੰ ਸਮਝ ਲੱਗ ਗਈ ਵੀ ਇਹ ਚੀਜ਼ ਗੋਇਲ ਸਾਹਿਬ ਜੋ ਦੱਸ ਰਹੇ। ਉਹ ਜਾਂਦੇ ਕਹਿੰਦੇ ਇੱਕ ਮਦਰ ਲਈ ਦਿਓ ਮੈਨੂੰ।
ਹੂੰ।
ਉਹ ਲੈ ਗਏ, ਉਹਨਾਂ ਦਾ ਜੀ ਪੰਦਰਾਂ ਵੀਹ ਦਿਨ ਬਾਅਦ ਫੋਨ ਆਇਆ। ਮੇਰੇ ਲਈ ਉਹ ਬਹੁਤ ਬੜਾ ਆਸ਼ੀਰਵਾਦ ਸੀ ਉੱਪਰ ਵਾਲੇ ਦਾ।
ਮੈਂ ਵੀ ਟਰਾਈ ਕਰ ਸਕਦੀ ਹਾਂ।
ਇਹ ਆਸ਼ੀਰਵਾਦ ਹੁੰਦਾ ਜੀ, ਜਦੋਂ ਕੋਈ ਬਜ਼ੁਰਗ ਕਹਿੰਦਾ ਵੀ ਮੈਨੂੰ ਫਾਇਦਾ, ਤਾਂ ਉਹ ਆਸ਼ੀਰਵਾਦ ਹੈ।
ਹਾਂਜੀ। ਜੀ।
ਔਰ ਕੀ ਕੀ ਆਸ਼ੀਰਵਾਦ ਹੈ ਕਿ ਆਪਾਂ ਕੋਈ ਕੰਮ ਕੀਤਾ, ਉਹ ਸਾਹਮਣੇ ਵਾਲੇ ਲਈ ਫਾਇਦੇਮੰਦ ਹੋਇਆ, ਤਾਂ ਉਹਨੇ ਸਾਡੇ ਲਈ ਕੋਈ ਦੁਆ ਤਾਂ ਕੀਤੀ ਹੋਊਗੀ ਨਾ।
ਜੀ।
ਤਾਂ ਉਹ ਜਿਹੜਾ ਉਹ ਉਹ ਉਹਦਾ ਰਿਜ਼ਲਟ ਮਤਲਬ ਵਿਦਇਨ ਪੰਦਰਾਂ ਡੇਜ਼, ਤੀਹ ਡੇਜ਼ ਆ ਜਾਂਦਾ, ਪਤਾ ਲੱਗ ਜਾਂਦਾ ਕਿ ਸਾਡੇ ਸਰੀਰ 'ਚ ਜਿਹੜੀ ਥਕਾਵਟ ਸੀ, ਗੋਡੇ 'ਚ ਦਰਦ ਸੀ, ਹੁਣੇ ਡਾਕਟਰ ਕਹਿੰਦਾ ਸੀ ਆਪਰੇਸ਼ਨ ਕਰਾਓ, ਸਾਡਾ ਉਹ ਟੈਨਸ਼ਨ ਹੀ ਘਟ ਗਿਆ, ਆਪਰੇਸ਼ਨ ਹੋਣ ਦੀ ਲੋੜ ਹੀ ਨਹੀਂ।
ਹੂੰ।
ਇਹਦੇ ਇਹਦੇ ਵਿੱਚ ਇਹ ਇਹ ਸਭ ਤੋਂ ਵੱਡਾ।
ਕਿਉਂਕਿ ਉਹਨਾਂ ਨੂੰ ਵੀ ਇਹੀ ਸੁਜੈਸਟ ਕੀਤਾ ਕਿ ਆਪਰੇਸ਼ਨ ਕਰਵਾਓ ਐਂਡ ਆਲ ਸਮਥਿੰਗ। ਮੈਨੂੰ ਹੈਗਾ ਸੀ ਕਿ ਮੈਂ ਤੁਹਾਡੇ ਕੋਲ ਲਾਸਟ ਟਾਈਮ ਵੀ ਮੈਨੂੰ ਪੁੱਛਿਆ ਸੀਗਾ ਤੇ ਮੈਂ ਭੁੱਲ ਗਈ, ਮੈਂ ਲੈ ਕੇ ਜਾਊਂਗੀ।
ਮੈਂ ਕਹਿੰਦਾ ਲੋੜ ਹੀ ਨਹੀਂ ਹੈ। ਦੇਖੋ, ਇਹ ਇਹ ਕਾਲਾ ਗੋਂਦ ਦਾ ਕੈਪਸੂਲ ਹੈ ਔਰ ਇੱਕ ਇੱਕ ਕੈਪਸੂਲ ਦੇ ਉੱਤੇ ਵੈਦਵਾਨ ਲਿਖਾਇਆ ਜੀ, ਔਰ ਸ਼ੀਸ਼ੀ ਦੇ ਉੱਪਰ ਬਕਾਇਦਾ ਸਟੈਂਪਡ ਕੀਤਾ, ਗਵਰਨਮੈਂਟ ਦੀ ਸਟੈਂਪ ਹੈ ਸਾਰੀਆਂ। ਮਤਲਬ ਬਿਨਾਂ ਸਰਕਾਰੀ ਸਟੈਂਪ ਤੋਂ ਤਾਂ ਅਸੀਂ ਪ੍ਰੋਡਕਟ ਹੀ ਨਹੀਂ।
ਇਹ ਮਿਨੀਮਮ ਕਿੰਨੇ ਆਪਾਂ ਕੋਰਸ ਟਾਈਪ ਹੁੰਦਾ ਸਾਨੂੰ ਕਰਨਾ ਪਊਗਾ, ਕਿੰਨੀ ਦੇਰ ਦਾ ਐਟਲੀਸਟ?
ਹਾਂ, ਇਹਨੂੰ ਨਾ ਛੇ ਕੁ ਮਹੀਨੇ ਕਰਾਈਦਾ ਜੀ। ਹਾਂ, ਜਿਵੇਂ ਪਹਿਲਾਂ ਤਿੰਨ ਮਹੀਨੇ ਉਹਨੂੰ ਕਹਿੰਦੇ ਸਵੇਰ ਸ਼ਾਮ ਖਾ ਲਓ ਦੋ ਕੈਪਸੂਲ ਡੇਲੀ, ਫਿਰ ਉਸ ਤੋਂ ਬਾਅਦ ਇੱਕ ਰੋਜ਼ ਕਰਕੇ, ਫਿਰ ਇੱਕ ਰੋ ਇੱਕ ਦਿਨ ਛੱਡ ਕੇ ਇੱਕ, ਹੌਲੀ ਹੌਲੀ ਛੱਡ ਦਿਓ।
ਛੇ ਮਹੀਨੇ। ਜੀ ਜੀ।
ਇੱਕਦਮ ਅਸੀਂ ਕੋਈ ਵੀ ਚੀਜ਼ ਛੱਡਦੇ ਹਾਂ ਨਾ ਜੀ, ਉਹ ਵੀ ਤੰਗ ਕਰਦੀ ਆ, ਤਾਂ ਇਹਨੂੰ ਅਸੀਂ ਹੌਲੀ ਹੌਲੀ ਬੰਦ ਕਰਾ ਦਿੰਦੇ ਹਾਂ।